ਮੈਨੂੰ ਯਾਦ ਆਉਂਦਾ ਹੈ, ਅਸੀਂ 1984 'ਚ 7 ਦਿਨ ਗਵਰਨਰ ਦਾ ਘਿਰਾਓ ਕੀਤਾ, ਮੰਗਾਂ ਮੰਨੀਆਂ ਗਈਆਂ, ਪਰ ਕੁਝ ਮਸਲਿਆਂ ਤੇ ਡਾਕਟਰ ਜੌਹਲ ਦੀ ਚੇਅਰਮੈਨਸ਼ਿਪ 'ਚ ਇੱਕ ਕਮੇਟੀ ਬਣ ਗਈ। ਉਸ ਕਮੇਟੀ ਨੇ 1986 'ਚ 2 ਸਾਲ ਬਾਅਦ ਆਪਣੀ ਰਿਪੋਰਟ ਦਿੱਤੀ। ਉਸ ਰਿਪੋਰਟ 'ਚ ਉਹ ਲਿਖਦੇ ਹੈ, "There is a continuous squeeze over real margin of profit of the farmers for more than a decade." ਮਤਲਬ 86 ਚ ਰਿਪੋਰਟ ਦਿੱਤੀ, 76 ਤੋਂ ਪਹਿਲਾਂ ਤੋਂ ਸਰਕਾਰ ਘੱਟ ਭਾਅ ਮਿੱਥ ਕੇ ਕਿਸਾਨਾਂ ਨੂੰ ਨਿਚੋੜ ਰਹੀ ਹੈ। ਬਾਦਲ ਸਾਹਿਬ ਚੀਫ ਮਿਨਿਸਟਰ ਸੀ, ਸਾਡੀ ਇੱਕ ਆਦਤ ਰਹੀ, ਅਸੀਂ ਆਮ ਤੌਰ ਤੇ ਕਿਸਾਨ ਭਵਨ 'ਚ ਸੈਮੀਨਾਰ ਕਰਵਾਉਂਦੇ ਰਹਿੰਦੇ ਹਾਂ। ਉੱਥੇ ਕਈ ਮੁੱਖ ਮੰਤਰੀਆਂ ਨੂੰ ਬੁਲਾ ਕੇ ਉਹਨਾਂ ਤੇ ਵੀ ਸਵਾਲ ਜਵਾਬ ਕਰਦੇ ਹਾਂ, ਸਾਹਮਣੇ ਕਿਸਾਨਾਂ ਨੂੰ ਬਿਠਾ ਕੇ। ਅਸੀਂ ਉਹਨਾਂ ਨੂੰ ਕਿਹਾ ਜੀ ਵੀ ਅਸੀਂ ਸਾਰੀ ਸਾਰੀ ਉਮਰ ਲਾਤੀ ਇਸ ਪਾਸੇ, ਕਿਸਾਨਾਂ ਨੂੰ ਜਥੇਬੰਦ ਕਰਦੇ ਹਾਂ, ਕਿਤੇ ਐਵੇਂ ਤਾਂ ਨਹੀਂ ਸਮਾਂ ਗਵਾ ਲਿਆ, ਇੱਕ ਸਟੱਡੀ ਕਰਵਾ ਦਿਓ ਭਈ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਵਾਕਈ ਇਹਦੀ ਲੋੜ ਹੈ। ਉਹਨਾਂ ਨੇ ਇੱਕ ਅਰਥ ਸ਼ਾਸਤਰੀਆਂ ਦੀ ਕਮੇਟੀ ਬਣਾਤੀ ਡਾਕਟਰ ਘੁੰਮਣ ਦੀ ਚੇਅਰਮੈਨਸ਼ਿਪ 'ਚ, ਔਰ ਉਸ ਕਮੇਟੀ ਨੇ, ਉਹ 2008 ਚ, 7 ਚ ਬਣੀ, 2008 ਚ ਉਸ ਕਮੇਟੀ ਨੇ ਕਣਕ ਤੇ ਝੋਨਾ, ਇਹ ਦੋ ਫਸਲਾਂ ਦੇ ਭਾਅ ਤੇ ਜਦੋਂ ਤੋਂ ਭਾਅ ਮਿੱਥ ਹੋਣ ਲੱਗੇ ਉਦੋਂ ਤੋਂ 2007 ਤੱਕ ਸਟੱਡੀ ਕਰਕੇ ਆਪਣੀ ਰਿਪੋਰਟ 'ਚ ਲਿਖਿਆ ਵੀ ਭਾਰਤ ਸਰਕਾਰ ਨੇ ਸਿਰਫ ਪੰਜਾਬ ਦੇ ਕਿਸਾਨਾਂ ਦਾ, ਸਿਰਫ ਪੰਜਾਬ ਦੇ ਕਿਸਾਨਾਂ ਦਾ ਦੋ ਫਸਲਾਂ 'ਚ, ਕਣਕ ਤੇ ਝੋਨੇ ਵਿੱਚ 61,696 ਕਰੋੜ ਰੁਪਇਆ ਸਕਵੀਜ਼ ਕਰ ਲਿਆ। ਫਸਲਾਂ ਤਾਂ ਹੋਰ ਵੀ ਪੈਦਾ ਕਰਦੇ ਆ, ਕਣਕ ਤੇ ਝੋਨੇ ਦੇ ਬਿਨਾਂ ਨਰਮਾ ਵੀ ਹੈ, ਗੰਨਾ ਵੀ ਹੈ, ਸਬਜ਼ੀਆਂ ਵੀ ਨੇ, ਫਲ ਵੀ ਨੇ। ਇਹਦਾ ਮਤਲਬ ਜੇ ਇਸੇ ਪਾਲਿਸੀ ਨਾਲ ਦੇਖਿਆ ਜਾਏ, ਤਕਰੀਬਨ ਉਦੋਂ ਤੱਕ 1 ਲੱਖ ਕਰੋੜ ਰੁਪਏ ਦੇ ਉੱਤੇ ਤਾਂ ਸਕਵੀਜ਼ ਹੋ ਹੀ ਗਿਆ ਹੋਣਾ। ਤੇ ਇਹ 2008 ਦੀ ਗੱਲ ਹੈ, ਪਾਲਿਸੀ ਉਹੀ ਚੱਲ ਰਹੀ ਹੈ। ਤੇ ਜੇ ਮੈਂ ਇਹ ਕਹਾਂ ਵੀ 8 ਤੋਂ 25 ਤੱਕ 17 ਸਾਲਾਂ 'ਚ ਲੱਖ ਕਰੋੜ ਰੁਪਇਆ ਹੋਰ ਸਕਵੀਜ਼ ਹੋ ਗਿਆ ਹੋਣਾ। ਪੰਜਾਬ ਦੇ ਕਿਸਾਨਾਂ ਸਿਰ ਕਰਜ਼ਾ ਕਿੰਨਾ? 1,04,000 ਕਰੋੜ। ਇਹਦਾ ਮਤਲਬ ਸਰਕਾਰ ਦੀਆਂ ਪਾਲਿਸੀਜ਼ ਜ਼ਿੰਮੇਵਾਰ ਨੇ ਕਿਸਾਨ ਨੂੰ ਕਰਜ਼ੇ 'ਚ ਧੱਕਣ ਲਈ। ਇਹ ਸਰਕਾਰ ਦੀਆਂ ਆਪਣੀਆਂ ਰਿਪੋਰਟਾਂ ਇਹ ਗੱਲ ਮੰਨਦੀਆਂ। ਇੱਕ ਗੱਲ, ਅਸੀਂ ਕਿਸਾਨ ਜੋ ਪੈਦਾ ਕਰਦੇ ਹਾਂ ਉਹ ਕਿਸੇ ਨੇ ਖਾਣਾ ਹੈ, ਕਿਸੇ ਨੇ ਵਰਤਣਾ ਹੈ। ਇੱਥੇ ਹੀ ਨਹੀਂ, ਸਾਰੀ ਦੁਨੀਆ ਵਿੱਚ ਹਮੇਸ਼ਾ ਉਹਦੀਆਂ ਕੀਮਤਾਂ ਘੱਟ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਇਹਨੂੰ ਮਹਿੰਗਾਈ ਨਾਲ ਜੋੜਤਾ। ਜਿਵੇਂ ਸ਼ਰਮਾ ਜੀ ਕਹਿ ਰਹੇ ਸੀ, ਟਮਾਟਰ ਆਲੂ, ਇਹਦੀ ਕੀਮਤ ਨਾਲ ਮਹਿੰਗਾਈ ਹੋ ਜਾਂਦੀ ਹੈ। ਜੋ ਅਸੀਂ ਪੈਦਾ ਕਰਦੇ ਹਾਂ, ਉਹਨੂੰ ਮਹਿੰਗਾਈ ਦਾ ਸ਼ਬਦ ਦੇ ਦਿੱਤਾ ਜੇ ਕੀਮਤ ਵੱਧਦੀ ਹੈ ਤਾਂ। ਔਰ ਇਸੇ ਕਰਕੇ ਇਹਦੀ ਜਦੋਂ ਹਰੇ ਇਨਕਲਾਬ ਤੇ ਬਾਅਦ ਕੀਮਤ ਤੈਅ ਕਰਨੀ ਸ਼ੁਰੂ ਕੀਤੀ, ਜਿਹਨੂੰ ਮਿਨੀਮਮ ਸਪੋਰਟ ਪ੍ਰਾਈਸ ਕਹਿੰਦੇ ਨੇ, ਉਹਦਾ ਮੇਰੀ ਇੱਕ ਵਾਰ ਅਭਿਜੀਤ ਸੇਨ ਹੁੰਦੇ ਸੀ ਸੀਏਸੀਪੀ ਦੇ ਚੇਅਰਮੈਨ, ਉਹਨਾਂ ਨਾਲ ਝਗੜਾ ਹੋ ਗਿਆ ਵੀ ਤੁਸੀਂ ਸਾਡੇ ਨਾਲ ਬੇਈਮਾਨੀ ਕਰਦੇ ਹੋ, ਕਾਸਟ ਕੈਲਕੂਲੇਸ਼ਨਸ ਠੀਕ ਨਹੀਂ ਕਰਦੇ। ਉਹਨਾਂ ਨੇ ਮੈਨੂੰ ਉਦੋਂ ਆਪਣਾ ਅਧਿਕਾਰ ਖੇਤਰ ਕੱਢ ਕੇ ਦਿੱਤਾ, ਮੈਂ ਉਹਨੂੰ ਸਮਝਿਆ। ਉਹ ਕਹਿੰਦੇ ਵੀ ਸਾਡੇ ਤਾਂ ਹੱਥ ਪੈਰ ਬੰਨ੍ਹੇ ਆ, ਇਹ ਤੋਂ ਬਾਹਰ ਅਸੀਂ ਜਾ ਹੀ ਨਹੀਂ ਸਕਦੇ। ਹੁਣ ਤੁਸੀਂ ਮੈਨੂੰ ਦੱਸਿਓ, ਜਿਹੜਾ ਕਮਿਸ਼ਨ ਤੁਹਾਡਾ ਭਾਅ ਮਿੱਥਦਾ ਹੈ, ਉਹਦੇ ਤੇ ਇੰਨੇ ਰਾਈਡਰਸ ਨੇ, ਉਹਨੂੰ ਕਿਹਾ ਗਿਆ ਖਿਆਲ ਰੱਖਣਾ ਇਹਦੇ ਨਾਲ ਮਹਿੰਗਾਈ ਨਾ ਹੋਵੇ। ਸਰਕਾਰ ਡੀਜ਼ਲ ਦੀ, ਪੈਟਰੋਲ ਦੀ ਕੀਮਤ ਵਧਾ ਦਿੰਦੀ ਹੈ, ਉਹਦੇ ਨਾਲ ਟਰਾਂਸਪੋਰਟ ਕਾਸਟ ਵੱਧ ਗਈ, ਉਹਦੇ ਨਾਲ ਮਹਿੰਗਾਈ ਹੋ ਗਈ, ਤੇ ਸਜ਼ਾ ਕਿਸਾਨ ਨੂੰ ਦਿਓਗੇ? ਤੁਸੀਂ ਖਿਆਲ ਰੱਖਣਾ ਇਹਦਾ ਇੰਡਸਟਰੀਅਲ ਕਾਸਟ ਸਟਰਕਚਰ ਤੇ ਮਾੜਾ ਅਸਰ ਨਾ ਹੋਵੇ। ਤੁਸੀਂ ਖਿਆਲ ਰੱਖਣਾ ਇੰਪੋਰਟ ਐਕਸਪੋਰਟ ਪ੍ਰਭਾਵਿਤ ਨਾ ਹੋਏ। ਤੁਸੀਂ ਖਿਆਲ ਰੱਖਣਾ ਇੰਟਰਨੈਸ਼ਨਲ ਪ੍ਰਾਈਸ ਕੀ ਹੈ, ਵਗੈਰਾ ਵਗੈਰਾ। ਸਾਰੇ ਇੰਨੇ ਰਾਈਡਰਸ ਨੇ ਜਿਨ੍ਹਾਂ ਦੇ ਹੁੰਦਿਆਂ ਕਦੀ ਕਿਸਾਨ ਨੂੰ ਇਨਸਾਫ ਦੀ ਆਸ ਰੱਖਣੀ ਨਹੀਂ ਚਾਹੀਦੀ ਜਦੋਂ ਤੱਕ ਇਹ ਉਹਦੀਆਂ ਟਰਮਸ ਆਫ ਰੈਫਰੈਂਸ ਰਹਿਣਗੀਆਂ।